Jan Punjabi news ਦੇ ਦਰਸ਼ਕਾਂ ਦਾ ਸਵਾਗਤ ਹੈ। Hoshiarpur ਦੇ GST ਡਿਪਟੀ ਸਹਾਇਕ ਕਮਿਸ਼ਨਰ ਦੇ ਦਫਤਰ ਨੂੰ ਲੱਗੀ ਭਿਆਨਕ ਅੱਗ। live ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਤੁਸੀਂ ਦੇਖ ਰਹੇ ਹੋ Hoshiarpur ਤੋਂ।
ਭਾਈ, ਇੱਥੇ ਬੋਲਦੀ, ਉੱਥੇ ਆਵਾਜ਼ ਆ ਰਹੀ ਹੈ, ਇੱਥੇ ਬੋਲਦੀ। 2 ਮਿੰਟ।
ਹੁੰਦੀ ਆ ਨਾ ਮੈਂ 8, 8:15 ਵਜੇ।
ਅੱਛਾ।
ਤਾਂ ਦਫ਼ਤਰ ਆ ਕੇ ਕਰਦੀ ਆ ਨਾ।
ਅੱਛਾ।
ਆਪ ਤਾਂ ਬਾਅਦ ਚ ਆਉਂਦੀ ਆ।
ਤੇ ਤੁਸੀਂ 8 ਵਜੇ ਆਏ ਸੀ?
ਮੈਂ 8:30, 8:15 ਹੋ ਗਏ ਸੀ ਮੈਨੂੰ ਆਉਂਦੇ ਆ ਕੇ ਮੈਂ ਅੱਗੇ ਵੇ ਨੀਚੇ ਦਾ ਪੋਰਸ਼ਨ ਕਰਨ ਲੱਗੀ ਸੀ। ਤੇ ਨਾਲ ਹੀ ਦੂਜਾ ਮੈਂ ਦੇਖਿਆ ਧੂੰਆਂ ਧੂੰਆਂ ਅੰਦਰ। ਇੱਕ ਮੇਰਾ ਫੋਨ ਵੀ ਨਹੀਂ ਚਾਰਜਿੰਗ ਸੀਗਾ। ਫਿਰ ਮੇਰਾ ਮਾਰ ਇਹਨੂੰ ਮੈਂ ਕਿਹਾ ਕਿੱਥੇ ਆ? ਫਿਰ ਮੈਂ ਇਹਨਾਂ ਨੂੰ ਥੱਲੇ ਬੁਲਾਇਆ, ਮੈਂ ਕਿਹਾ ਦੇਖੋ ਆ ਕੇ ਉੱਪਰ, ਮੈਂ ਕਿਹਾ ਧੂੰਆਂ ਧੂੰਆਂ ਬਹੁਤ ਆ।
ਅੱਛਾ, ਤੇ ਕਿੰਨੀ ਕੁ ਅੱਗ ਲੱਗੀ ਹੋਈ ਸੀ? ਜ਼ਿਆਦਾ ਸੀ?
ਧੂੰਆਂ ਹੀ, ਆਹ ਦੇਖੋ ਤਾਂ ਆਹ ਦੇਖੋ ਤਾਂ ਸਾਹਮਣੇ।
ਓਕੇ। ਆਪਣਾ ਹੀ ਆਫਿਸ ਜਿਸ ਸੀ?
ਹਾਂ, ਸਾਡਾ ਹੀ ਆਫਿਸ ਹੈ।
ਅੱਛਾ ਜੀ, ਅੱਗ ਲੱਗੀ ਦੀ ਸੂਚਨਾ ਮਿਲੀ ਸੀ, ਕਿੰਨੀ ਕੁ ਅੱਗ ਲੱਗੀ ਹੈ ਜੀ?
ਅੱਗ ਮੁੰਡੇ ਨੇ, ਹਾਲੇ ਮੈਂ ਤੇ ਅੰਦਰ ਗਿਆ ਨਹੀਂ, ਜੋ ਮੁੰਡੇ ਨੇ ਦੱਸਿਆ ਵੀ ਧੂੰਆਂ ਪਹਿਲਾਂ ਤਾਂ ਬਹੁਤ ਜ਼ਿਆਦਾ ਸੀਗਾ।
ਹਾਂਜੀ।
ਤੇ ਫਾਇਰ ਬ੍ਰਿਗੇਡ ਤੋਂ ਬਾਅਦ ਚ ਆ ਕੇ ਹੁਣ ਥੋੜ੍ਹਾ ਜਿਹਾ ਕੰਟਰੋਲ ਹੋ ਗਿਆ, ਪਰ ਹਾਲੇ ਨੁਕਸਾਨ ਕਿੰਨਾ ਹੋਇਆ ਇਹਦੀ ਅਸੈਸਮੈਂਟ ਤੇ ਬਾਅਦ ਚ ਪਤਾ ਲੱਗੂ।
ਅੱਗ ਲੱਗਣ ਦਾ ਕੋਈ ਕਾਰਨ ਦੱਸਿਆ ਜੀ?
ਨਹੀਂ, ਹਾਲੇ ਤੱਕ ਤਾਂ ਕੁਝ ਨਹੀਂ ਪਤਾ ਲੱਗਿਆ। ਸਿਸਟਮ ਨੂੰ ਕਹਿ ਰਹੇ ਆ ਫਾਇਰ ਬ੍ਰਿਗੇਡ ਵਾਲੇ ਕਿ ਸਿਸਟਮ ਉਹਨਾਂ ਨੂੰ ਅੱਗ ਲੱਗੀ ਆ ਅੰਦਰ, GST ਦੇ ਸਿਸਟਮ ਲੱਗੇ ਆ ਨਾ ਸਵਿਚ ਕਹਿੰਦੇ ਉਹਨਾਂ ਨੂੰ, ਤੇ ਹੁਣ ਜਾ ਕੇ ਪਤਾ ਲੱਗੂਗਾ।
ਠੀਕ ਹੈ।
ਐਕਸਪਰਟ ਵਗੈਰਾ ਬੁਲਾਵਾਂਗੇ BSNL ਦੇ ਵੀ ਔਰ HP system ਦੇ ਵੀ, ਫੇਰ ਪਤਾ ਲੱਗੇਗਾ ਵੀ ਕੀ ਹੈ।
ਓਕੇ ਜੀ।
ਹਾਲੇ ਤੇ ਅੰਦਰ ਜਾਣਾ ਅਲਾਉਡ ਨਹੀਂ ਹੈਗਾ, ਧੂੰਆਂ ਬਹੁਤ ਜ਼ਿਆਦਾ।
ਧੂੰਆਂ ਜ਼ਿਆਦਾ, ਠੀਕ ਹੈ।
ਉਹ ਸਿਸਟਮ
ਉਹਦਾ ਲੈਪਟਾਪ, ਪੀਸੀ ਉਹ ਬਰਨ ਹੋ ਗਿਆ।
ਉਹ HP ਵਾਲਾ ਇੰਜੀਨੀਅਰ ਆ, ਉਹਨਾਂ ਦਾ ਹੋਵੇ।
ਉਹਨਾਂ ਨੂੰ ਭਾਜੀ HP ਆ, ਜੀ ਆ, ਯੂ ਆ, ਸਭ ਕੁਝ ਹੋ ਗਿਆ। ਉਹ ਕੱਢ ਦਿੱਤਾ ਬਾਹਰ, ਉਹਨੂੰ ਬੁਝਾਉਂਦੇ ਪਏ ਆ। ਆਹ ਕਿਤਾਬਾਂ ਨੂੰ ਉੱਥੇ ਲੱਗੀ ਸੀ, ਕਿਤਾਬਾਂ ਕਰਕੇ ਧੂੰਆਂ ਜ਼ਿਆਦਾ ਆ।
ਇਹ ਸਿਸਟਮ ਲੱਗਿਆ ਹੋਇਆ।
ਅੱਛਾ, ਇੱਧਰ ਵੀ ਅੱਗ ਲੱਗੀ, ਇੱਧਰ ਇੱਥੇ ਵੀ ਅੱਗ ਲੱਗੀ, ਅੱਗ ਨਹੀਂ ਲੱਗੀ।
ਕਹਿੰਦੇ ਕੱਲ੍ਹ ਕੰਮ ਕੱਲ੍ਹ ਅੰਦਰ ਕੰਮ ਕਰਾਉਂਦੇ ਸੀਗੇ, ਉਹਦੇ ਕਰਕੇ ਕੋਈ
BSNL ਦਾ ਇਹ ਕੋਈ ਕੱਲ੍ਹ ਕਰਾਇਆ ਇਹਨਾਂ ਨੇ ਕੰਮ।
ਜੀ, ਫਾਇਰ ਬ੍ਰਿਗੇਡ Hoshiarpur ਤੋਂ।
ਹਾਂਜੀ।
ਕੋਈ ਆਪਾਂ ਸਵੇਰੇ 8:30 ਵਜੇ ਦੇ ਕਰੀਬ ਪਹੁੰਚੇ। 8:30 ਵਜੇ ਦੇ ਕਰੀਬ ਸਵੇਰੇ ਸਾਨੂੰ ਕਾਲ ਆਈ ਸੀ ਕਿ ਪ੍ਰੈਜ਼ੀਡੈਂਸੀ ਦੇ ਨਾਲ GST office ਹੈ, ਉਹਦੇ ਵਿੱਚ ਅੱਗ ਲੱਗੀ ਹੈ। ਅਸੀਂ ਮੌਕੇ ਦੇ ਉੱਤੇ ਦੋ ਫਾਇਰ ਟੈਂਡਰ ਲੈ ਕੇ ਆ ਗਏ। ਸਰਚ ਕੀਤੀ ਆਪਾਂ, ਕਾਫੀ ਸਮੋਕ ਜ਼ਿਆਦਾ ਹੈ ਅੰਦਰ, ਧੂੰਆਂ ਬਹੁਤ ਜ਼ਿਆਦਾ ਆ। ਸਰਚ ਕਰਨ ਤੋਂ ਬਾਅਦ ਹੁਣ 90% ਕੰਟਰੋਲ ਆ, ਸਿਰਫ 10% ਆ। ਇੱਕ ਪਿਛਲੇ ਰੂਮ ਜਿਹੜੇ ਲੌਕਡ ਆ ਨਾ, ਉਹ ਖੋਲ੍ਹਦੇ ਆ, ਆਪਾਂ ਦੇਖ ਰਹੇ ਹਾਂ ਕਿ ਉਹਨਾਂ ਦੇ ਅੰਦਰ ਤਾਂ ਨਹੀਂ ਕੋਈ ਅੱਗ ਹੈਗੀ। ਅਦਰਵਾਈਜ਼ ਜਿਹੜੀ ਅੱਗ ਸੀਗੀ, ਉਹ ਕੰਪਿਊਟਰ ਟੇਬਲ ਆ, ਪੀਸੀ ਆ, ਲੈਪਟਾਪ, ਕੁਝ ਬੁੱਕਸ ਹੈਗੀਆਂ ਆ, ਉਹਨਾਂ ਦੀ ਅੱਗ ਆ, ਹੋਰ ਅੱਗ ਨਹੀਂ ਹੈ ਭਾਜੀ।
ਠੀਕ।
ਤੇ 90% ਕੰਟਰੋਲ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਤਾਂ ਭਾਜੀ ਕੋਈ ਵੀ ਨਹੀਂ। ਆਫਿਸ ਲਈ ਸਟਾਰਟ ਹੋਣਾ ਸੀਗਾ 9 ਵਜੇ, 9 ਵਜੇ ਖੁੱਲ੍ਹਦਾ ਆਫਿਸ। ਇਹ ਦੱਸ ਰਿਹਾ ਕਿ 9 ਵਜੇ ਤੋਂ ਆਫਿਸ ਖੁੱਲ੍ਹਦਾ, 8:30 ਅੱਗ ਲੱਗ ਗਈ ਆ। ਜਿਹੜੇ ਇਹ ਇਹਨਾਂ ਦੇ ਸਟਾਫ ਬॉयਜ਼ ਹੈਗੇ ਨੇ, ਇਹ ਸੀਗੇ ਇੱਥੇ, ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈ ਜੀ।
ਅੱਗ ਲੱਗਣ ਦਾ ਕਾਰਨ ਕੋਈ ਦਿਖੇ?
ਇਹ ਭਾਈ ਸ਼ਾਰਟ ਸਰਕਟ ਹੀ ਹੈ। ਜਿੱਥੇ ਆਪਾਂ ਜਾ ਕੇ ਦੇਖਿਆ, ਉੱਥੇ ਵਾਇਰਿੰਗ ਕਾਫੀ ਸੀਗੀ। ਮੇਰੇ ਹਿਸਾਬ ਨਾਲ ਉੱਥੇ ਮੋਡੈਮ ਵੀ ਪਿਆ ਸੀਗਾ ਜਾਂ ਸ਼ਾਇਦ DVR ਵੀ ਹੋਵੇ, ਕੰਪਿਊਟਰ ਲੈਪਟਾਪ ਵੀ ਸੀਗਾ, ਬੁੱਕਸ ਸੀਗੀਆਂ। ਫਿਊਲੇਬਲ ਪ੍ਰੋਡਕਟ ਬਹੁਤ ਜ਼ਿਆਦਾ ਸੀਗਾ ਉੱਥੇ ਕਿ ਜਿੱਦਾਂ ਇਹ ਅੱਗ ਐਗਜ਼ੈਕਟ ਹੋ ਗਈ। ਤੇ ਧੂੰਆਂ ਹੀ ਆ ਜ਼ਿਆਦਾ, ਇਹ ਤਾਂ ਫਲੇਮ ਕਿਤੇ ਨਹੀਂ ਦਿਖਿਆ ਹਾਲੇ ਤੱਕ ਤਾਂ।
ਠੀਕ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.